ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ dilpreetdhillon Punjabi ਕਲਾਕਾਰ ਬਾਰੇ। ਉਹਨਾਂ ਦੇ ਘਰ ਪਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਹੈ ਜੀ। ਉਸ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਵਿਹੜੇ ਦੀਆਂ ਰੌਣਕਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ। dilpreetdhillon ਜੀ ਖੂਬ ਖੁਸ਼ ਆ ਤੇ ਔਰ ਉਹਨਾਂ ਦੀ ਵਾਈਫ ਵੀ ਉਹਨਾਂ ਦੇ ਨਾਲ ਭੰਗੜੇ ਪਾ ਰਹੀ ਆ, ਨੱਚ ਰਹੇ ਆ ਤੇ ਆਪਣੇ ਵਿਹੜੇ ਦੀਆਂ ਰੌਣਕਾਂ ਨੂੰ ਵਧਾ ਰਹੇ ਆ। ਉੱਥੇ ਪੰਜਾਬੀ ਕਲਾਕਾਰ ਗਾਇਕ ਵੀ ਪਹੁੰਚੇ ਹੋਏ ਆ ਤੇ ਮਹੰਤਾਂ ਨੇ ਉਹਨਾਂ ਤੋਂ ਖੂਬ ਸ਼ਗਨ ਲਿਆ ਔਰ ਉਹਨਾਂ ਦੇ ਪ੍ਰਤੀ dilpreetdhillon ਨੂੰ ਬੋਲੀਆਂ ਪਾ ਕੇ ਮਹੰਤਾਂ ਨੇ ਆਪਣੇ ਨਾਲ ਵੀ ਨਚਾਇਆ। ਦਿਲਪ੍ਰੀਤ ਦੀ ਖੁਸ਼ੀ ਦਾ ਕੋਈ ਵੀ ਮੁੱਲ ਨਹੀਂ ਗਾ। ਅੱਜ ਉਹ ਖੂਬ ਭੰਗੜੇ ਪਾ ਰਹੇ ਆ, ਇੰਜੋਏ ਕਰ ਰਹੇ ਆ। ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖ ਰਹੇ ਹੋ, ਪੰਜਾਬੀ ਸਿੰਗਰ ਕਲਾਕਾਰ ਵੀ ਉਹਨਾਂ ਦੇ ਨਾਲ ਦੋਸਤ ਮਿੱਤਰ ਉਹਨਾਂ ਦੇ ਨੱਚ ਰਹੇ ਆ। ਤੇ ਤੁਸੀਂ ਇੱਥੇ ਦੇਖੋ dilpreetdhillon ਜੀ ਕਿੰਨੀ ਖੁਸ਼ੀ ਦੇ ਵਿੱਚ ਉੱਠ ਕੇ ਬੈਠ ਕੇ ਭੰਗੜੇ ਪਾਉਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਔਰ ਅੱਗੇ ਵੀਡੀਓ ਦੇ ਵਿੱਚ ਤੁਸੀਂ ਉਹਨਾਂ ਦੇ ਵਿਹੜੇ ਦੀ ਰੌਣਕ ਨੂੰ ਦੇਖ ਸਕਦੇ ਹੋ, ਖੂਬ ਇੰਜੋਏ ਕਰ ਰਹੇ ਆ ਜੀ ਉਹ। ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅੱਗੇ ਵੀਡੀਓ ਦੇ ਵਿੱਚ ਦੇਖੋ ਉਹਨਾਂ ਦੀ ਵਿਹੜੇ ਦੀ ਰੌਣਕ ਨੂੰ।
ਗਿੱਲ ਕਿੱਥੇ, ਗਿੱਲ ਕਿੱਥੇ ਆ?
ਗਿੱਲ ਨਿਕਲ ਗਿਆ ਜੀ ਭਾਜੀ।
ਨੀ ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਤੇਰੀ ਵੱਧ ਗਈ ਤੂੰ ਪੁੱਤ ਵਾਲਾ ਹੋ ਗਿਆ। ਤੇਰੀ ਵੱਧ ਗਈ ਤੂੰ ਪੁੱਤ ਵਾਲਾ ਹੋ ਗਿਆ। ਵੇ ਤੇਰੀ ਵੱਧ ਗਈ ਤੂੰ ਪੁੱਤ ਵਾਲਾ ਹੋ ਗਿਆ। ਤੇਰੀ ਵੱਧ ਗਈ ਤੂੰ ਪੁੱਤ ਵਾਲਾ ਹੋ ਗਿਆ। ਭੈਣਾਂ ਨੂੰ ਲੈ ਦੇ ਫੁੱਲ ਚਿੜੀਆਂ। ਤੇਰੀ ਵੱਧ ਗਈ ਤੂੰ ਪੁੱਤ ਵਾਲਾ ਹੋ ਗਿਆ। ਭੈਣਾਂ ਨੂੰ ਲੈ ਦੇ ਫੁੱਲ ਚਿੜੀਆਂ। ਤੇਰੀ ਵੱਧ ਗਈ ਤੂੰ ਪੁੱਤ ਵਾਲਾ ਹੋ ਗਿਆ। ਭੈਣਾਂ ਨੂੰ ਲੈ ਦੇ ਫੁੱਲ ਚਿੜੀਆਂ। ਤੇਰੀ ਵੱਧ ਗਈ ਤੂੰ ਪੁੱਤ ਵਾਲਾ ਹੋ ਗਿਆ।
ਉਹਨੂੰ ਲੈ ਕੇ ਦੇ ਉਹਦੇ ਛੱਡ ਦੋ ਸਾਰੇ।
ਇਹ ਸਿਫਤਾਂ ਹੁੰਦੀਆਂ ਨੇ ਸ਼ਗਨ। ਵੀਰ ਮੇਰੇ ਨੇ ਗੰਢੇ ਲਿਆਂਦੇ, ਗੰਢੇ ਲਿਆਂਦੇ ਚੁੱਪਣ ਨੂੰ। ਵੀਰ ਮੇਰੇ ਨੇ ਗੰਢੇ ਲਿਆਂਦੇ, ਗੰਢੇ ਲਿਆਂਦੇ ਚੁੱਪਣ ਨੂੰ। ਵੀਰ ਮੇਰੇ ਨੇ ਗੰਢੇ ਲਿਆਂਦੇ, ਗੰਢੇ ਲਿਆਂਦੇ ਚੁੱਪਣ ਨੂੰ। ਵੀਰ ਮੇਰੇ ਨੇ ਗੰਢੇ ਲਿਆਂਦੇ, ਗੰਢੇ ਲਿਆਂਦੇ ਚੁੱਪਣ ਨੂੰ। ਰੱਬ ਦਿੱਤਾ ਭਤੀਜਾ, ਦਿੱਤਾ ਭਤੀਜਾ ਚੁੱਕਣ ਨੂੰ। ਰੱਬ ਦਿੱਤਾ ਭਤੀਜਾ, ਦਿੱਤਾ ਭਤੀਜਾ ਚੁੱਕਣ ਨੂੰ। ਰੱਬ ਦਿੱਤਾ ਭਤੀਜਾ, ਦਿੱਤਾ ਭਤੀਜਾ ਚੁੱਕਣ ਨੂੰ। ਦਿੱਤਾ ਭਤੀਜਾ, ਦਿੱਤਾ ਭਤੀਜਾ ਚੁੱਕਣ ਨੂੰ। ਕੋਈ ਨਣਦਾ, ਤੁਹਾਡੀਆਂ ਨਣਦਾਂ।
ਗਿੱਲ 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 ਕਿੱਥੇ, ਗਿੱਲ ਕਿੱਥੇ ਆ?
ਗਿੱਲ ਨਿਕਲ ਗਿਆ ਜੀ ਭਾਜੀ।
ਨੀ ਵੀਰ ਘਰ ਪੁੱਤ ਜੰਮਿਆ।
ਡੈਡੀ ਬਣ ਗਿਆ ਮੁੰਡਾ।
ਸਾਰੇ ਇਸ ਸਾਲ ਤਾਂ ਡੈਡੀ ਬਣੇ ਨੇ।
ਤੈਂ ਘਰ ਜੰਮਿਆ ਪੁੱਤ ਵੇ ਜੋੜਨਾ। ਤੈਂ ਘਰ ਜੰਮਿਆ ਪੁੱਤ ਵੇ ਜੋੜਨਾ। ਤੈਂ ਘਰ ਜੰਮਿਆ ਪੁੱਤ ਵੇ ਜੋੜਨਾ, ਮੈਂ ਘਰ ਜੰਮਿਆ ਪੁੱਤ ਵੇ ਜੋੜਨਾ।
ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ,
ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ, ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ, ਹੁਣ ਖੁਸ਼ੀਆਂ ਦੀ ਰੁੱਤ ਵੇ ਜੋੜਨਾ।
ਅੱਧੀਆਂ ਬੋਤਲਾਂ ਪੱਟ ਵੇ ਜੋੜਨਾ,
ਅੱਧੀਆਂ ਬੋਤਲਾਂ ਪੱਟ ਵੇ ਜੋੜਨਾ, ਅੱਧੀਆਂ ਬੋਤਲਾਂ ਪੱਟ ਵੇ ਜੋੜਨਾ, ਅੱਧੀਆਂ ਬੋਤਲਾਂ ਪੱਟ ਵੇ ਜੋੜਨਾ।
ਠੇਕੇ ਦਾ ਮੁੱਲ ਪੁੱਛ ਵੇ ਜੋੜਨਾ,
ਠੇਕੇ ਦਾ ਮੁੱਲ ਪੁੱਛ ਵੇ ਜੋੜਨਾ, ਠੇਕੇ ਦਾ ਮੁੱਲ ਪੁੱਛ ਵੇ ਜੋੜਨਾ, ਠੇਕੇ ਦਾ ਮੁੱਲ ਪੁੱਛ ਵੇ ਜੋੜਨਾ।
ਵੇ ਕੋਠੇ ਚੜ੍ਹ ਕੇ,
ਕੋਠੇ ਚੜ੍ਹ ਕੇ,
ਕੋਠੇ ਚੜ੍ਹ ਕੇ
ਬੁੱਕ ਵੇ ਜੋੜਨਾ, ਕੋਠੇ ਚੜ੍ਹ ਕੇ ਬੁੱਕ ਵੇ ਜੋੜਨਾ, ਕੋਠੇ ਚੜ੍ਹ ਕੇ ਬੁੱਕ ਵੇ ਜੋੜਨਾ, ਕੋਠੇ ਚੜ੍ਹ ਕੇ ਬੁੱਕ ਵੇ ਜੋੜਨਾ।
ਬੁੱਕੂਗਾ ਹਲੇ ਜਵਾਕ ਬਾਹਰ ਆ ਨਾ।
ਨੀ ਹੋਰਨ ਪੀਤੀ ਕੱਪੀਆਂ ਗਲਾਸੀਆਂ,
ਹੋਰਨ ਪੀਤੀ ਕੱਪੀਆਂ ਗਲਾਸੀਆਂ,
ਹੋਰਨ ਪੀਤੀ ਕੱਪੀਆਂ ਗਲਾਸੀਆਂ,
ਹੋਰਨ ਪੀਤੀ ਕੱਪੀਆਂ ਗਲਾਸੀਆਂ।
ਜੋੜਨ ਪੀਤੀ ਤਸਲੇ ਨਾਲ,
ਜੋੜਨ ਪੀਤੀ ਤਸਲੇ ਨਾਲ,
ਜੋੜਨ ਪੀਤੀ ਤਸਲੇ ਨਾਲ,
ਜੋੜਨ ਪੀਤੀ ਤਸਲੇ ਨਾਲ।
ਚੜ੍ਹ ਗਈ ਓਏ
ਅਸਲੇ ਨਾਲ, ਚੜ੍ਹ ਗਈ ਓਏ ਅਸਲੇ ਨਾਲ, ਚੜ੍ਹ ਗਈ ਓਏ ਅਸਲੇ ਨਾਲ, ਚੜ੍ਹ ਗਈ ਓਏ ਅਸਲੇ ਨਾਲ, ਚੜ੍ਹ ਗਈ ਓਏ ਅਸਲੇ ਨਾਲ, ਚੜ੍ਹ ਗਈ ਓਏ ਅਸਲੇ ਨਾਲ।
ਇਸ਼ਕ ਬਰਾਂਡੀ ਚੜ੍ਹਦੀ ਜਾਂਦੀ,
ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ, ਇਸ਼ਕ ਬਰਾਂਡੀ ਚੜ੍ਹਦੀ ਜਾਂਦੀ।
ਲੈ ਵੀ ਗਈ।
ਉਹਨਾਂ ਪੀਤੀ ਹੋਣੀ ਐ, ਤਾਂ ਪੀਣ ਜਾਣਾ।
ਅਸੀਂ ਤਾਂ ਜ਼ਿੰਮੇਵਾਰੀ ਭੁਗਤਾ ਰਹੇ ਆ।
ਹਾਂਜੀ।